ਚਾਚਾ ਚਾਚੀ ਤਾਂ ਵਗ ਗਏ, ਉਹ ਤਾਂ ਮੈਂ ਕੰਮ ਜਿਹਾ ਨਿਬੇੜਨ ਵਗ ਗਈ ਸੀ ਘਰੇ, ਮੈਂ ਕਿਹਾ ਚੱਲ ਦੁਬਾਰੇ ਜਾ ਕੇ ਆਉਣੀ ਆ ਰੀਤ ਕੋਲ।
ਚੱਲ ਵਧੀਆ ਕਰਿਆ ਭੈਣੇ, ਆ ਗਈ ਤੂੰ।
ਤੇ ਨਾਲੇ ਮੈਂ ਤੈਨੂੰ ਰੀਤ ਐਂ ਕਹਿੰਦੀ ਸੀ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਚੱਲ ਹੁਣ ਐਵੇਂ ਨਾ ਥਾਣਿਆਂ 'ਚ ਫਿਰਦੇ ਰਹੋ, ਨਾਲੇ ਤੇਰੀ ਵੀ ਬੇਇੱਜ਼ਤੀ ਹੈ ਇਹਦੇ ਵਿੱਚ।
ਲੈ ਭੈਣੇ, ਇਹ 'ਚ ਮੇਰੀ ਕੀ ਬੇਇੱਜ਼ਤੀ ਹੈ? ਦੁਸ਼ਮਣਾਂ ਤੱਕ ਤਾਂ ਪਹੁੰਚਣ ਦਾ ਹੱਕ ਬਣਦਾ ਹੈ। ਜੇ ਅਸੀਂ ਪੂਰਾ ਐਨ ਉਹਨਾਂ ਦੇ ਜੂਹ ਤੱਕ ਨਾ ਜਾਵਾਂਗੇ, ਸਾਨੂੰ ਪਤਾ ਕੀ ਲੱਗੂ ਵੀ ਉਹ ਕੌਣ ਸੀ, ਕੀ ਚਾਹੁੰਦੇ ਨੇ ਸਾਡੇ ਦੁਸ਼ਮਣ।
ਕੀ ਲੈਣਾ ਇਹਨਾਂ ਕੰਮਾਂ ਤੋਂ? ਇਹੋ ਜਿਹੇ ਦੁਸ਼ਮਣ ਕਦੇ ਨਾ ਮਿਟਦੇ ਨਹੀਂ ਹੁੰਦੇ, ਇਹ ਤਾਂ ਹਰੇ ਹੁੰਦੇ ਹੀ ਰਹਿੰਦੇ ਨੇ। ਹੋਰ ਨਾਲੇ ਜੇ ਤੁਸੀਂ ਥਾਣੇ 'ਚ ਜਾਓਗੇ, ਐ ਨਹੀਂ ਪਤਾ ਕੋਈ ਦੁਬਾਰੇ ਦੁਸ਼ਮਣੀ ਕੱਢ ਲੈਣਾ, ਐਵੇਂ ਵੇਲੇ ਕੁ ਵੇਲੇ ਡਿਊਟੀ ਜਾਂਦੀ ਰਹਿਣੀ ਹੈਗੀ।
ਇਹੀ ਤਾਂ ਅਸੀਂ ਚਾਹੁੰਦੇ ਆ ਵੀ ਇੱਕ ਵਾਰੀ ਸਾਡੇ ਸਾਹਮਣੇ ਆ ਜਾਣ, ਫੇਰ ਉਹਨਾਂ ਨੂੰ ਦੱਸਾਂਗੇ ਪਤਾ। ਐਵੇਂ ਕਿਉਂ ਲੁਕਣ ਮਿੱਚੀ ਖੇਡੀ ਜਾਂਦੇ ਨੇ ਬੱਚਿਆਂ ਵਾਂਗੂ, ਸਾਹਮਣੇ ਪਤਾ ਨਹੀਂ ਕਿਉਂ ਨਹੀਂ ਆਉਂਦੇ।
ਚੱਲ ਕੋਈ ਨਾ, ਤੂੰ ਗੱਲ ਨੂੰ ਠੰਡੀ ਪਾ ਲਾ, ਐਵੇਂ ਸਰਪੰਚ ਦਾ ਸੁਭਾਅ ਨਹੀਂ ਹੈਗਾ, ਕੱਬਾ ਹੀ ਉਹਦਾ ਸੁਭਾਅ ਤਾਂ।
ਨਹੀਂ ਭੈਣੇ, ਜੇ ਮੈਂ ਗੱਲ ਨੂੰ ਠੰਡੀ ਪਾਉਣ ਲੱਗੀ, ਸਰਪੰਚ ਤਾਂ ਨਹੀਂ ਠੰਡਾ ਰਹਿ ਸਕਦਾ।
ਚੱਲ ਚੰਗਾ, ਮੈਂ ਵੀ ਜਾਨੀ ਹੈਗੀ, ਜੇ ਮੈਨੂੰ ਕਿਤੇ ਦੇਖ ਲਿਆ, ਉਹ ਤਾਂ ਮੇਰੇ ਤੇ ਹੱਥ ਜਾਂਦਾ ਹੈਗਾ ਜੀਜਾ ਤਾਂ।
ਹਾਏ, ਆ ਕੀ ਮੰਮੀ?
ਹਾਏ ਨਹੀਂ, ਇਹ ਤਾਂ ਸੱਚੀ ਆ। ਵੇ ਮੈਨੂੰ ਕਿਉਂ ਮਾਰੀ ਜਾਂਦਾ ਤੂੰ? ਲੈ ਵੇ ਦੁਸ਼ਮਣਾਂ ਦੇ ਮਾਰ, ਵੇ ਦੁਸ਼ਮਣਾਂ ਦੇ ਕੰਜਰਾ, ਵੇ ਦੁਸ਼ਮਣਾਂ ਦੇ ਮਾਰ, ਮੇਰੇ ਕਿਉਂ ਮਾਰਦਾ? ਵੇ ਮੈਂ ਤੇਰੇ ਕੀ ਕੀਤਾ?
ਤੂੰ ਮੇਰੇ ਕਿਉਂ ਮਾਰੀ ਜਾਂਦੀ ਆ?
ਵੇ ਜਿਨ੍ਹਾਂ ਨੇ ਗੋਲੀ ਮਾਰੀ ਉਹਨਾਂ ਦੇ ਮਾਰ। ਵੇ ਮੇਰੇ ਕਿਉਂ ਮਾਰਦਾ ਤੂੰ? ਮੈਂ ਦੱਸ ਤੇਰਾ ਕੀ ਮਾੜਾ ਕਰਤਾ? ਹਾਏ
ਵੇ ਭਾਈ ਮੈਂ
ਵੇ ਜਾਨੀ ਆ ਮੈਂ।
ਤੂੰ ਮੈਨੂੰ ਪਤਾ ਤੈਨੂੰ, ਤੂੰ ਪਰੇ ਹੋ ਜਾ।
ਵੇ ਮੇਰੇ ਕੁੜੇ ਕੁੱਟ ਤੇ ਵੇ। ਹਾਏ।
ਵੇ ਤੁਸੀਂ ਨਾ ਜਾ।
ਇੱਕ ਮਿੰਟ ਅੰਕਲ, ਇੱਥੇ ਰਹੋ, ਇੱਥੇ ਰਹੋ, ਇੱਥੇ ਰਹੋ।
ਨਜ਼ਾਰਾ ਹੀ ਆ ਗਿਆ, ਨਜ਼ਾਰਾ ਹੀ।
ਕੁੱਟੀਆਂ ਨਾ ਕਦੋਂ ਤੁਸੀਂ ਕੁੱਟੀਆਂ ਅਗਾਵਲਾ ਆਈ, ਭੱਜ ਕੇ, ਭੱਜ ਕੇ।
ਫੜੀ ਮੈਨੂੰ ਆ ਗਿਆ।
ਚੱਲ ਕਮਲ ਲੱਗੇ
ਅੰਕਲ,
ਇੱਧਰ ਭਾਈ ਦੀ ਕਿੱਧਰ, ਭਾਈ ਦੀ ਕਿੱਧਰ ਕਾ ਜੀ ਚੋਲੀਆਂ ਸੁਣਾ ਕੀ ਆ ਸਾਰਿਆਂ ਨੂੰ।
ਮੂੰਹ ਰੱਖੋ, ਖੜਾ ਹੋ ਜਾ ਇੱਥੇ। ਇੱਥੇ ਖੜ ਕੇ ਕਰੋ ਸਾਰਾ ਸੀਨ, ਜਾਣ ਨੂੰ ਤੁਸੀਂ ਵਾਪਸ ਆ ਜਾਓ।
ਹਾਂ।
ਠੀਕ ਆ, ਚਲੋ ਐਕਸ਼ਨ।
ਵੇ ਛੱਡ ਦੇ, ਵੇ ਮੇਰੇ ਕੁੜੇ ਕੋ ਕੁੱਟੀ ਜਾਂਦਾ। ਹਾਏ ਵੇ ਛੱਡ ਦੇ ਵੇ, ਵੇ ਮੈਂ ਤਾਂ ਜਾਨੀ ਆ ਵੇ।
ਵੇ ਤੂੰ ਬੌਲਾ ਹੋ ਗਿਆ?
ਉਹ ਮੈਂ ਨਹੀਂ ਬੌਲਾ ਹੋਇਆ, ਤੁਹਾਡੇ ਘਰੇ ਆ ਆ ਕੇ ਚੁਗਲੀਆਂ ਕਰੀ ਜਾਂਦੀ ਆ, ਤੁਸੀਂ ਮੈਨੂੰ ਕਹਿੰਦੇ ਬੌਲਾ ਹੋ ਗਿਆ।
ਵੇ ਮੈਨੂੰ ਗੱਲ ਤਾਂ ਦੱਸ ਦੇ ਚਰਨਾ ਸਿਆਂ, ਕੀ ਹੋ ਗਈ?
ਉਹ ਦੱਸੂ ਜਦੋਂ ਟਾਈਮ ਨਾਲ ਗੱਲ ਵੀ ਦੱਸ ਦੂੰਗਾ ਤੁਹਾਨੂੰ, ਗੱਲਾਂ ਦੱਸਤੀਆਂ ਨਾ ਪਹਿਲਾਂ ਤੁਹਾਨੂੰ ਜ਼ਮੀਨ ਨਿਕਲ ਜੂਗੀ।
ਚੱਲ ਆ ਜਾ ਅੰਦਰ।
ਕੋਈ ਮੈਂ ਕਮਲਾ ਵੀ ਆਈ ਮਾਰੀ ਜਾਂਦਾ ਉਹਦੇ ਬਾਹਰ ਲੱਗਿਆ ਸਰਾਣੇ ਲਿਆ ਕੇ ਉਹਨੂੰ। ਮੈਂ ਤਾਂ ਕਹਿੰਦਾ ਤੇ ਗੋਲੀ ਮਾਰਦਾ ਚੱਲ, ਕੋਈ ਕੁਦਰਤੀ ਪਿਸਤੌਲ ਹੀ ਹੈ ਨਹੀਂ ਸੀਗਾ। ਦੇਖੀ ਜਾਂਦੀ ਜਿਹੜਾ ਕੁਛ ਹੁੰਦਾ ਬਾਅਦ ਚ।
ਵੇ ਤੂੰ ਆ ਜਾ ਅੰਦਰ ਆ ਜਾ।
ਮੈਂ ਤਾਂ ਮਾਫ ਲੈਣਾ ਕਰ ਲੈ, ਆ ਆ ਕੇ ਲਾਉਂਦੀ ਆ ਚੁਗਲੀਆਂ।
ਠੀਕ ਆ, ਠੀਕ ਆ, ਆ ਕੀ ਉਹ ਕਰਦੀ ਆ, ਕਰਦੇ ਹੋ। ਮੈਂ ਕਿਹਾ
ਨਜ਼ਾਰੇ ਆ ਗਏ। ਓਏ ਮਾਈਕ ਫੜ ਲਓ ਤਾਂ।
ਜਦੋਂ ਕਮਲ
ਮਾਰ ਮਾਰ ਤੁੱਕੀ ਕਰਤੀ।
ਬੇ ਉਹ ਤਾਂ ਭੱਜਿਆ ਨੀ, ਕੱਲੀ ਦਾ ਛੋਟ ਲੈ ਦੇ ਇੱਥੋਂ, ਭੜਕਾ ਕੇ ਮਾਰ ਮੈਨੂੰ।
ਉਹਦਾ ਕੱਲੀ ਦਾ ਲੈ ਚੱਲ।
ਕੱਲੀ ਦਾ ਲੈ ਦੇ, ਉਹਦੇ ਨਾਲ ਜਾ ਕੇ ਬਾਜ ਮੈਨੂੰ ਚਰਨਾ ਭੜਕਾ ਕੇ ਮਾਰਦਾ ਬਾਹਲਾ ਸੋਹਣਾ ਸੀਨ ਬਣ ਜੂ ਬਾਈ।
ਕਿਹਦੇ ਨਾਲ?
ਭੜਕਾ ਕੇ ਮਾਰਨਾ ਤੂੰ ਮੈਨੂੰ ਦੁਬਾਰਾ, ਪਹਿਲਾਂ ਮੈਂ ਸਿੱਟ ਉਧਰ ਨੂੰ।
ਉਹ ਬਾਅਦ ਚ ਉਹ ਵਿੱਚ ਕਿੱਧਰ ਆਊਗਾ?
ਆਜੂ ਵਿਚਾਲੇ ਲੱਗਣਾ ਨੀ।
ਵਿੱਚ ਲੱਗਣਾ ਨਹੀਂ ਨਾਲੇ ਹੁਣ ਉਹ।
ਨਹੀਂ ਲੱਗਣਾ।
ਤੂੰ ਉਹਦੇ ਕੋਲ ਉਧਰ ਨੂੰ ਕੱਢਣਾ ਸੀ ਇਹਨੇ ਜੇ ਧੱਕਾ ਮਾਰਿਆ ਤੂੰ ਮੈਨੂੰ।
ਬਸ ਕੋਈ ਨਹੀਂ, ਉਹ ਇਧਰੋਂ ਆਏ ਆ, ਆ ਕੰਦੂਰੀ ਵਿੱਚ ਆਉਂਦੀ ਸੀ, ਪਤਾ ਲੱਗਦਾ ਉਧਰ, ਉਹ ਤਾਂ ਕੋਈ ਗੱਲ ਨਹੀਂ, ਉਧਰ ਪਤਾ
ਠੀਕ ਹੈ, ਅੱਛਾ ਠੀਕ ਹੈ, ਠੀਕ
ਇਹ ਘਰ ਇਹਨਾਂ ਦਾ ਨਾ ਅਮਨ ਕਾ ਹੈਗਾ ਇਹ।
ਲੱਗਦਾ। ਹੋਰ ਰੌਲਾ ਤਾਂ ਆ ਗੱਲ ਆ।
ਓਕੇ ਓਕੇ।
ਸੋਨੀ ਜੀ, ਕੁੱਟ ਖਾ ਕੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ।
ਵੇ ਮਹਿਸੂਸ ਕੀ ਪੁੱਛਦਾ, ਮੇਰੇ ਤਾਂ ਪੁੜੇ ਕੁੱਟਤੇ।
ਸੱਚੀ ਮੁੱਚੀ ਮਾਰੀਆਂ ਨਾ।
ਹਾਏ।
ਐਵੇਂ ਮਰ ਜਾ ਵਿਚਾਰੀ ਦੇ ਪੈਰ ਨਹੀਂ।
ਇਹ ਐਕਟਿਵ ਸਿੱਧੀ ਛੱਡ ਸਕਦਾ।
ਫਿਰ ਨਾ ਕਰਿਆ ਕਰ ਜਦੋਂ ਕੰਮ ਹੀ ਇਹ ਕਰਦੇ, ਮੈਂ ਉਹਨੂੰ ਬਖਸ਼ੂੰਗਾ। ਹਜੇ ਤਾਂ ਮੈਂ ਛੱਡਤਾ, ਜੇ ਮੇਰੇ ਕੋਲ ਪਿਸਤੌਲ ਮੈਂ ਅੱਜ ਗੋਲੀ ਮਾਰਦਾ ਇਹਦੇ।
ਹਾਂ, ਮੈਂ ਕਿ ਸੋਨੀ ਕੋਲ ਆ।
ਮੈਂ ਕੱਲੋ ਯਾਰ ਕਮਲ,
ਲਓ।
ਮੈਂ ਤਾਂ ਬਾਈ ਦੇ ਮੋਢੇ ਜਿਹੇ ਤੇ ਮਾਰਿਆ ਬਸ ਬਚਾਉਣ ਵਾਸਤੇ।
ਕਮਲ ਮੈਂ ਫੜ ਲਾ ਬਾਈ।
ਸੋਨੀ, ਇਹ ਕਮਲ ਨੇ ਵੀ ਕੁੱਟ ਕੇ ਚੱਜ ਵਾਂਗੂ ਮਾਰਿਆ, ਪਰ ਦੱਬ ਕੇ ਮਾਰਿਆ।
ਮਜ਼ਾਕ ਕਰਦਾ ਸੀ।
ਹਾਂ ਕਰੀਏ ਆਪਾਂ।
ਹਾਂ।
ਹਾਂ, ਤੈਨੂੰ ਮੈਂ ਲੋਹਗੜ੍ਹ ਦਾ ਸੇਕ ਦੇਵਾਂ, ਚੱਲ ਅੰਦਰ, ਤੇ ਨਾਲੇ ਮੈਂ ਤੈਨੂੰ ਦੁੱਧ ਦੇ ਵਿੱਚ ਘਿਓ ਪਾ ਕੇ ਪਿਆਉਂਗੀ, ਤੇਰੀਆਂ ਸੱਟਾਂ ਹੋ ਜਾਣਗੀਆਂ।
ਥੋੜਾ ਹੀ ਮੈਂ ਕਿਹਦੇ ਕੋਲ? ਸਾਨੂੰ ਮੈਂ ਤੇਰੇ ਕੋਲ ਹੀ ਹੈ। ਸਾਨੂੰ ਮੈਂ ਤੇਰੇ ਕੋਲ ਹੈ।
ਹਾਂ,
ਬਹੁਤ ਕੁੱਟ ਖਾ ਲਈ, ਹੁਣ ਤਾਂ ਮੈਕ ਦੇ ਦੇ ਭੈਣੇ।
ਹੂੰ।
ਹੋਰ ਫੜਾ ਦੇ ਹੁਣ ਤਾਂ।
ਲੈ ਫੜ ਕਿਤੇ ਦੁਬਾਰੇ ਆ ਜੇ।
ਚੱਲ ਸੋਨੀ, ਮੇਰੀ ਗੱਲ ਸੁਣ ਲੈ, ਹੁਣ ਤਾਂ ਇਹ ਜੀ ਬੁਰੀ ਤੇਰੇ ਨਾਲ ਹੋ ਗਈ, ਅੱਗੇ ਪਿੱਛੇ ਤਾਂ ਇਹ ਜੀ ਬੁਰੀ ਨਾ ਕਰਾਈ ਤੇ ਮੁਕਾਬਲਾ ਕਰਕੇ ਮੁੜਿਆ ਕਰੀ।
ਹੁਣ ਤਾਂ ਮੈਂ ਮੁਕਾਬਲਾ ਕਰਕੇ ਮੁੜੂ।
ਹਾਂ ਹਾਂ ਹਾਂ, ਠੀਕ ਆ।
ਹਾਂ।
ਹੁਣ ਮੈਂ ਬੋਲਾਂ ਕਿਉਂ?
ਤੇ ਤਾਂ ਹਾਏ ਹਾਏ ਕਰਦੇ ਹੁੰਦੇ ਸੀ ਵੀ ਤੂੰ ਕਮਲਾ ਹੋਇਆ, ਇੱਕ ਮਾਰਾ ਸੀਗਾ।
ਸਰਾਹ ਗੱਲ ਵਾਲਾ ਸਰਾਹ।
ਚਲੋ ਚੁੱਪ, ਐਕਸ਼ਨ।
ਤੂੰ ਮੈਨੂੰ ਐਂ ਦੱਸ ਭਾਈ, ਤੂੰ ਕਾਮਲਾ ਸੀ ਕਰਨਾ ਤੇ?
ਉਹ ਮੈਂ ਤਾਂ ਕੰਮ ਲਈ ਹੋ ਗਿਆ ਆ, ਤੇਰੇ ਡੰਡੇ ਨੇ ਬੜਾ ਕੰਮ ਦਿੱਤਾ ਅੱਜ। ਆਹ ਆ ਪੁਲਿਸ ਵਾਲੇ ਦਾ ਡੰਡਾ ਕੰਮ ਦੇ ਗਿਆ ਭਈ ਅੱਜ, ਸਹੀ ਗੱਲ ਆ।
ਤੁਹਾਡਾ ਦਿਮਾਗ ਸੈੱਟ ਹੈ ਨਾ?
ਆ ਰੱਖ, ਕੋਲ ਹੀ ਰੱਖਿਆ ਕਰ।
ਜੇ ਕੁੜੀ ਮਰ ਜਾਂਦੀ ਫੇਰ? ਜੇ ਉਹਦੇ ਸੱਟ ਵੱਜਦੀ, ਕੁਝ ਹੋ ਜਾਂਦਾ ਨਾ, ਕੌਣ ਜ਼ਿੰਮੇਵਾਰ ਸੀ?
ਜੇ ਅੱਛਾ ਬੜਾ ਦੁੱਖ ਲੱਗਦਾ ਜੇ ਗੋਲੀ ਲੱਗ ਕੇ ਤੇਰੇ ਕੋਲ ਸੀ ਤੂੰ ਮਰ ਜਾਂਦੀ। ਉਹ ਮੈਂ ਤਾਂ ਇੱਕ ਗੱਲ ਸੀ ਸੱਚ ਤੈਨੂੰ
ਕਲੋਜ਼ ਲੱਗ।
ਕੱਟ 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 ਕੱਟ।
ਉਹ ਕਰਨਾਗਾ। ਚੱਲ
ਉਲਝ ਗਿਆ ਕੁੱਟ ਕੇ।
ਉਲਝਿਆ ਨਹੀਂ, ਇਹਨੂੰ ਗੱਲ ਦੱਸੀ ਜਾਂਦਾ ਸੀ, ਲੋਕਾਂ ਨੂੰ ਲੋਕ ਸਮਝ ਜਾਂਦੇ।
ਹਾਂ,
ਅੰਕਲ ਚਲੋ
ਇਹਨੂੰ ਗੱਲ ਦੱਸੀ ਜਾਂਦੇ ਵੀ ਸੋਨੀ ਦੇ ਵੀ ਵਿੱਚ ਹੱਥ ਆਗਾ, ਉਲਝਿਆ ਨਹੀਂ ਸੀ, ਮੈਂ ਗੱਲ ਨੂੰ ਪਟਾਉਂਦਾ ਸੀ,
ਚਲੋ ਅੰਕਲ, ਨਹੀਂ ਅੰਕਲ ਵਿੱਚਾ ਕਮਲ ਤੂੰ ਵਿੱਚ ਹੀ ਆ।
ਚੱਲ ਸਰਪੰਚਾ ਕਰ ਲੈ ਗੱਲ
ਪੱਟਣਾ ਨਹੀਂ ਸੀਗਾ।
ਨਹੀਂ ਨਹੀਂ ਅੰਕਲ, ਉਹ ਵਧੀਆ ਨਹੀਂ, ਪਰ ਬਾਅਦ ਚ ਗੱਲ ਜੀ ਨਾ ਬਣਦੀ ਹੈ, ਕਹਿੰਦਾ ਉਲਝ ਗਿਆ। ਐਕਸ਼ਨ।
ਕੀ ਚੱਕਾ ਇੱਥੋਂ ਗੋਲੀ ਲੱਗ ਜਾਂਦੀ, ਤੂੰ ਮਰ ਜਾਂਦੀ ਫੇਰ? ਤੂੰ ਤਾਂ ਬੋਲੀ ਜਾਂਦੀ ਹੁਣ।
ਬੇ ਮੈਨੂੰ ਐਂ ਦੱਸ ਭਾਈ।
ਕਮਲ ਕਮਲ ਥੋੜੀ ਜਿਹੀ ਵਿੱਚ ਥੋੜੀ
ਅੱਛਾ, ਕਲੋਜ਼ ਸੀਗਾ।
ਹਾਂ
ਚਲੋ ਐਕਸ਼ਨ।
ਮੇਰੀ ਗੱਲ ਦਾ ਜਵਾਬ ਦੇ, ਜੇ ਤੂੰ ਮਰ ਜਾਂਦੀ ਫੇਰ?
ਕੋਈ ਨਾ, ਕੁਛ ਨਹੀਂ ਹੁੰਦਾ ਮੈਨੂੰ।
ਵੇ ਕਮਲਿਆ, ਜੇ ਉਹ ਮਰ ਜਾਂਦੀ, ਕੋਈ ਸਿਰ ਚ ਵੱਜਦੀ ਸੱਟ, ਮੈਨੂੰ ਐਂ ਦੱਸ।
ਹੁੰਦਾ ਕਿਉਂ ਨਹੀਂ ਯਾਰ? ਅੱਜ ਤੂੰ ਨਾ ਮਰਿਆ ਹੁੰਦੀ ਨਾ, ਆ ਦੇਖਾ ਮੇਰਾ ਵਿਆਹ ਦੁਖਦਾ, ਤੂੰ ਮੇਰੇ ਵੀ ਅੱਜ ਮੇਰੇ ਮਾਰ ਗਈ। ਹਾਏ, ਤੂੰ ਤਾਂ ਭਾਵੇਂ ਦੋ ਹੋਰ ਮਾਰ ਲਾ, ਛਡਾਉਣ ਵਾਲੀ ਗੱਲ ਨਹੀਂ।
ਵੇ ਮੈਂ ਛਡਾਉਣੀ ਤਾਂ ਹੈਗੀ ਸੀ, ਛਡਾਉਣੀ ਤਾਂ ਹੈਗੀ ਸੀ ਕੁੜੀ।
ਤੇਰੀ ਜਦੋਂ ਜਾਨ ਹੀ ਵਾਲੀ, ਮੈਨੂੰ ਤਾਂ ਅੱਜ ਪਤਾ ਲੱਗਾ ਮੇਰੇ ਨਾਲ ਵੀ ਯਾਦ ਆ, ਧੱਕਾ ਇਹੋ ਜਿਹਾ ਮਾਰਿਆ। ਆਹ ਕੀ ਬਾਤ ਹੈ।
ਕੋਈ ਗੱਲ ਨਹੀਂ, ਤੁਹਾਡੀ ਸੱਸ ਆ।
ਸੰਤਰੇ ਵੀ ਤਾਂ ਤੂੰ ਹੀ ਖਵਾਉਣਾ ਭਾਈ ਫਿਰ ਮੈਨੂੰ।
ਉਹ ਕੋਈ ਨਹੀਂ, ਸੰਗ ਤੇਰਾ ਗੱਲ ਨਹੀਂ, ਤੂੰ ਅੱਜ ਮੂਹਰੇ ਆ ਗਈ, ਅੱਜ ਇੱਕ ਪਾਸਾ ਹੋ ਜਾਂਦਾ, ਉਹਦੀ ਲੱਤ ਲੁੱਤ ਤੋੜਨੀ ਸੀ ਮੈਂ, ਮੁੜ ਕੇ ਆਪਣੇ ਘਰੇ ਨਾ ਆਉਂਦੀ।
ਦੇਖ, ਜਾਂ ਤਾਂ ਸਾਨੂੰ ਗੱਲ ਦੱਸ ਦੇ, ਗੱਲ ਕੀ ਹੈ।
ਹਾਂ, ਮਾਰਿਆ
ਉਹ
ਸਾਨੂੰ ਤਾਂ ਤੂੰ ਵਿੱਚ।
ਕਿਹਨਾਂ
ਗੱਲ ਤਾਂ ਮੈਂ ਦੱਸਦਾ, ਉਹਨੇ ਜਿਹੜੀ ਇਹਦੇ ਗੋਲੀ, ਆਹੋ ਗੋਲੀ ਆ ਗਿਆ, ਉਹ ਮੈਂ ਤੁਹਾਨੂੰ ਦੱਸੂਗਾ ਜੋ ਟਾਈਮ ਆ ਗਿਆ, ਗੱਲਾਂ ਵੀ ਦੱਸੂਗਾ, ਸਾਰਾ ਕੁਝ ਦੱਸੂਗਾ ਜੋ ਟਾਈਮ ਆ ਗਿਆ।
ਗੱਲ ਨਹੀਂ, ਕੋਈ ਬਾਤ ਨਹੀਂ, ਘਰੇ ਆਏ ਨੂੰ ਹਰੇਕ ਨੂੰ ਕੁੱਟ ਦਿੰਦੇ ਫੜ ਕੇ
ਉਹ ਕਾਹਨੂੰ, ਉਹ ਕੋਈ ਗੱਲ ਇਹੋ ਜਿਹੀਆਂ ਹੁੰਦੀਆਂ ਨਹੀਂ ਦੱਸੀਆਂ ਜਾਂਦੀਆਂ। ਜਦੋਂ ਟਾਈਮ ਆ ਗਿਆ ਨਾ, ਮੈਂ ਤੈਨੂੰ ਆਪੇ ਹੀ ਦੱਸ ਦੂੰ। ਕਿਉਂ ਮੈਨੂੰ ਗੁੱਸਾ ਨਾ ਦੋ, ਗੁੱਸੇ ਗੁੱਸੇ ਤੁਹਾਨੂੰ ਮੈਂ ਦੱਸ ਦੂੰਗਾ।
ਕੋਈ ਗੱਲ ਨਹੀਂ।
ਹਜੇ ਮੈਂ ਕੁਛ ਨਹੀਂ ਦੱਸਣਾ, ਬਸ ਮੈਂ ਦੱਸਦੀ ਗੱਲ। ਜਦੋਂ ਟਾਈਮ ਆ ਗਿਆ, ਤੁਹਾਨੂੰ ਸਾਰਾ ਕੁਝ ਦੱਸ ਦੂੰ।
ਗੁੱਸੇ ਗੁੱਸੇ ਚ ਦੱਸ ਦੇਣਗੇ।
ਪਰ ਜਿੰਨਾ ਤੂੰ ਉਹ ਤੋਂ ਦੂਰ ਰਹੀ ਨਾ, ਤੇਰੇ ਵਾਸਤੇ ਉਨਾ ਹੀ ਫਾਇਦਾ।
ਪਾਣੀ ਲੈ ਕੇ ਦੇਵਾਂ ਭਾਈ ਤੈਨੂੰ?
ਸੱਸੂ ਮਾਮਾ ਤੈਨੂੰ ਵੀ ਕਹਿਣਾ, ਮੇਰੀ ਗੱਲ ਦਾ ਗੁੱਸਾ ਨਾ ਕਰੀ ਕੋਈ, ਮੈਂ ਜਾਣ ਕੇ ਨਹੀਂ ਕੁੱਟਦਾ ਉਹਨੂੰ, ਅੱਗੇ ਨਹੀਂ ਕੁੱਟ ਲਿਆ ਵੀ ਜਿੰਨਾ ਤੂੰ ਉਹ ਤੋਂ ਦੂਰ ਰਹੇਂਗੀ ਨਾ, ਤੇਰੇ ਵਾਸਤੇ ਵੀ ਉਨਾ ਫਾਇਦਾ।
ਠੰਡਾ ਹੋ ਜਾ।
ਤੁਸੀਂ ਕਿਉਂ ਨਹੀਂ ਮੇਰੀ ਗੱਲ ਸਮਝਦੇ?
ਲੈ, ਜਦ ਹੁਣ ਅਗਲੀ ਘਰੇ ਆ ਗਈ, ਹੁਣ ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਈਏ?
ਉਹ ਕਿਉਂ ਮੈਂ ਕਿਹਾ ਨਾ, ਮੈਂ ਤੇਰੇ ਨਾਲ ਡੰਡੇ ਚੱਕਣੇ ਪਏ ਨਾ ਕਿਤੇ, ਮੰਨ ਲਿਆ ਕਰ ਕਿਸੇ ਦਾ, ਮੰਨ ਲਿਆ ਕਰ। ਕਿਉਂ ਸਮਝਦੀ? ਉਹੀ ਜਵਾਕੜੀਆਂ ਦੀ ਗੱਲ ਕਰੀ ਜਾਂਦੀ ਐ।
ਕੀ ਸਮਝਾਂ?
ਜਾ ਬਈ, ਮਾਰ ਲਿਆ ਕਰ ਗੱਲਾਂ, ਦੇ ਰਾਤ ਮਾਰੀ ਚੱਲ, ਖੁੱਲੀ ਛੁੱਟੀ ਆ, ਤੂੰ ਵੀ ਮਾਰ ਲਿਆ ਕਰੋ ਭਾਈ, ਮਾਰ ਲਿਆ ਕਰੋ ਜਿੰਨੇ ਮਾਰਦੇ ਆ।
ਚੱਲ ਕੋਈ ਨਾ ਰੀਤ, ਕੋਈ ਹੋਊ ਭਾਈ ਗੱਲ ਇਹਦੇ ਮਨ ਚ, ਦੱਸ ਦੂਗਾ ਆਪਾਂ ਨੂੰ ਹੌਲੀ ਹੌਲੀ।
ਮੈਂ ਤਾਂ ਆਦਾ ਕੰਮ ਆਪ ਹੀ ਕਰ ਲੂੰਗਾ। ਚੱਲ ਕੋਈ ਨਹੀਂ, ਤੁਸੀਂ ਮਾਰ ਲਿਆ ਕਰੋ ਗੱਲਾਂ, ਠੀਕ ਹੈ? ਅੱਜ ਤੋਂ ਬਾਅਦ ਜਦੋਂ ਆਪਣੇ ਘਰੇ ਆ ਗਈ, ਮੈਂ ਉਹਨੂੰ ਕੁਛ ਨਹੀਂ ਕਹਿੰਦਾ। ਚੱਲ ਮਾਰ ਲਓ ਗੱਲਾਂ, ਤੁਹਾਨੂੰ ਔਖਾ ਨਾ, ਤੁਸੀਂ ਆਪਦੀ ਔਖ ਪੂਰੀ ਕਰ ਲਓ।
ਚੱਲ ਮੈਂ ਪਾਣੀ ਤਾਂ ਨਹੀਂ ਲਿਆਉਣੀ, ਇਹ ਤਾਂ ਗਰਮ ਹੋਇਆ ਬੈਠਾ ਹੈ।
ਜਿਹੜਾ ਮੈਂ ਆਪਦਾ ਕੰਮ ਕਰ ਲਾ, ਮੈਂ ਤਾਂ ਹੀ ਕਰ ਲੂੰਗਾ। ਕਰ ਲਿਆ ਕਰੋ ਗੱਲਾਂ।
ਗੱਲ ਨਹੀਂ, ਕੋਈ ਬਾਤ ਨਹੀਂ, ਚੱਕ ਕੇ ਆ ਘਰੇ ਆਈ ਨੂੰ ਕੁੱਟਦਾ ਲੈ।
ਚੱਲ ਕੋਈ ਗੱਲ ਨਹੀਂ, ਤੈਨੂੰ ਕੀ ਦੱਸਾਂ ਮੈਂ ਹੁਣ, ਕਿਉਂ ਨਹੀਂ ਸਮਝਦੀ?
ਦੱਸ ਦਾ ਫਿਰ।
ਦੱਸੂਗਾ, ਟਾਈਮ ਆ ਜਾਂਦੇ, ਫੇਰ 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 ਦੱਸ ਮੈਨੂੰ ਉਹਦੇ।
ਪਤਾ ਨਹੀਂ ਉਹ ਕਿਹੋ ਜਿਹਾ ਟਾਈਮ ਹੈ, ਕਦੋਂ ਆਊਗਾ, ਟਾਈਮ ਆ ਜਾਣ ਦੇ, ਟਾਈਮ ਆ ਜਾਣ ਦੇ।
ਉਹ ਕਿਵੇਂ ਦੱਸ ਜਾਂ ਤੈਨੂੰ ਐ, ਜਦ ਤੈਨੂੰ ਦੱਸਦਾ, ਤੁਹਾਡੇ ਗੱਲਾਂ ਕਾਹਨੂੰ ਬਚਦੀਆਂ ਹੁੰਦੀਆਂ। ਹਾਏ ਓਏ ਰੱਬਾ।
ਜਾ।